ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਜੋ ਉਹਨਾਂ ਗੱਲਾਂ ਕੀਤੀਆਂ ਉਹ ਦਿਲ ਦਹਿਲਾਉਣ ਵਾਲੀਆਂ ਨੇ। ਹਾਲਾਂਕਿ ਸਾਨੂੰ ਸਭ ਨੂੰ ਪਤਾ ਹੈ ਕਿ ਐਸਜੀਪੀਸੀ ਔਰ ਅਕਾਲੀ ਦਲ 'ਚ ਜੋ ਕੰਮ ਚੱਲ ਰਹੇ ਨੇ ਉਹ ਸਭ ਅੱਛੇ ਨਹੀਂ ਹੈ, ਪਰ ਜਦੋਂ ਉਹਨਾਂ ਦੇ ਮੂੰਹ ਚੋਂ ਗੱਲਾਂ ਸੁਣੀਆਂ ਜਿਨ੍ਹਾਂ ਨੂੰ ਕਿ ਸਾਰੀ ਗੱਲਾਂ ਦਾ ਪਤਾ ਹੁੰਦਾ, ਤੇ ਫਿਰ ਸਾਨੂੰ ਲੱਗਾ ਕਿ ਬਹੁਤ ਹੀ ਮਾੜਾ ਹੋ ਰਿਹਾ ਹੈ। ਲੇਕਿਨ ਇੱਕ ਆਸ ਵੀ ਬੱਝੀ ਹੈ ਕਿ ਉਹਨਾਂ ਨੇ ਜਿਹੜੀ ਕਿਹਾ ਹੈ ਕਿ ਸਾਰੇ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਆਪਾਂ ਸੁਧਾਰ ਕਰੀਏ, ਕਿਉਂਕਿ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਲੇਕਿਨ ਜਿਹੜੀਆਂ ਗੱਲਾਂ ਕੀਤੀਆਂ ਕਿ ਜ਼ਮੀਨਾਂ ਵੇਚੀਆਂ ਜਾਂਦੀਆਂ ਨੇ, ਆਪਣੇ ਲੋਕਾਂ ਨੂੰ ਫਾਇਦਾ ਦਿੱਤਾ ਜਾਂਦਾ ਹੈ, ਠੇਕੇ ਜਿਹੜੇ ਨੇ ਆਪਣੇ ਬੰਦਿਆਂ ਨੂੰ ਦੇ ਕੇ ਤੇ ਉਹ ਅਗਾਂਹ ਹੋਰ ਮਹਿੰਗੇ ਠੇਕੇ ਦਿੰਦੇ ਨੇ, ਜਿਵੇਂ ਰੋਟੀਆਂ ਜਿਹੜੀਆਂ ਹੁੰਦੀਆਂ ਨੇ ਲੰਗਰ ਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਇਹ ਵੇਚਦੇ ਨੇ, ਕਿਸ ਤਰ੍ਹਾਂ ਜੇ ਤੁਸੀਂ ਇੱਕ ਆਪਣੇ ਵਾਸਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਸ਼ਰਧਾਲੂ ਹਾਂ ਔਰ ਮੇਰਾ ਮੇਰੇ ਹਿੱਸੇ ਦਾ ਪਾਠ ਹੋਣਾ ਚਾਹੀਦਾ ਉੱਥੇ, ਤੇ ਉਹਦੇ ਵਾਸਤੇ ਵੀ ਤੁਹਾਨੂੰ ਪੰਜ ਪੰਜ ਲੱਖ ਦੀ ਰਿਸ਼ਵਤ ਦੇਣੀ ਪੈਂਦੀ ਹੈ। ਉਹ ਸਾਰੀਆਂ ਗੱਲਾਂ ਉਹਨਾਂ ਨੇ ਅੱਜ ਕੀਤੀਆਂ ਨੇ, ਜਿਵੇਂ ਟਰਾਂਸਫਰਸ ਹੁੰਦੀਆਂ ਨੇ, ਜਿਵੇਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵਾਸਤੇ ਵੀ ਇਹ ਕਹੀ ਗਈ ਗੱਲ ਕਿ ਉਹਨਾਂ ਨੂੰ ਕਿਹਾ ਗਿਆ ਕਿਸੇ ਮੁਲਾਜ਼ਮ ਵੱਲੋਂ ਕਿ ਤੁਸੀਂ ਪੰਜ ਲੱਖ ਰੁਪਏ ਦਿਓ ਤੇ ਤੁਹਾਨੂੰ ਅਸੀਂ ਵਾਪਸ ਅੰਮ੍ਰਿਤਸਰ ਲੈ ਆਉਂਦੇ ਹਾਂ। ਸੋ ਇਹ ਬਹੁਤ ਦੁੱਖ ਵਾਲੀਆਂ ਗੱਲਾਂ ਨੇ, ਬਹੁਤ ਦਿਲ ਨੂੰ ਦਹਿਲਾਉਣ ਵਾਲੀਆਂ ਗੱਲਾਂ ਨੇ। ਹੋਰ ਵੀ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ, ਜਿਹੜੇ ਮਹਾਰਾਜ ਦੇ ਸਰੂਪ ਨੇ ਜਿਹੜੇ ਤਿੰਨ ਸੌ ਅਠਾਈ, ਉਹਨਾਂ ਬਾਰੇ ਗੱਲ ਕੀਤੀ ਹੈ, ਜਾਂ ਜਿਹੜੇ ਕੋਈ ਹੱਥ ਲਿਖਤ ਸਰੂਪ ਸੀਗੇ, ਜਾਂ ਉਹ ਸਰੂਪ ਜਿਨ੍ਹਾਂ ਜਿਨ੍ਹਾਂ ਜਿਹੜੇ ਉਸ ਵਕਤ ਸੀਗੇ ਨਨਕਾਣਾ ਸਾਹਿਬ, ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਾ ਸੀਗਾ, ਸੋ ਉਹ ਵੀ ਜਿਹੜੇ ਅੱਜ ਕੱਲ੍ਹ ਸਾਨੂੰ ਦਰਸ਼ਨ ਨਹੀਂ ਕਰਾਏ ਜਾ ਰਹੇ ਸੰਗਤ ਨੂੰ, ਕਿੱਥੇ ਨੇ, ਦਿਲ 'ਚ ਬਹੁਤ ਸਵਾਲ ਚੁੱਕਦੇ ਨੇ। ਸੋ ਮੈਂ ਇਹ ਇਸ ਗੱਲ ਦੀ ਬਹੁਤ ਸਖਤ ਨਿੰਦਾ ਕਰਦਾ ਔਰ ਮੈਂ ਆਸ ਕਰਦਾ ਕਿ ਇਹ ਸਭ ਜਿਹੜੇ ਇਹ ਸੁਧਾਰ ਆਪਾਂ ਅਕਾਲੀ ਦਲ 'ਚ ਔਰ ਐਸਜੀਪੀਸੀ ਸਭ ਸਿੱਖ ਮਿਲ ਕੇ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਜੋ ਉਹਨਾਂ ਗੱਲਾਂ ਕੀਤੀਆਂ ਉਹ ਦਿਲ ਦਹਿਲਾਉਣ ਵਾਲੀਆਂ ਨੇ। ਹਾਲਾਂਕਿ ਸਾਨੂੰ ਸਭ ਨੂੰ ਪਤਾ ਹੈ ਕਿ ਐਸਜੀਪੀਸੀ ਔਰ ਅਕਾਲੀ ਦਲ 'ਚ ਜੋ ਕੰਮ ਚੱਲ ਰਹੇ ਨੇ ਉਹ ਸਭ ਅੱਛੇ ਨਹੀਂ ਹੈ, ਪਰ ਜਦੋਂ ਉਹਨਾਂ ਦੇ ਮੂੰਹ ਚੋਂ ਗੱਲਾਂ ਸੁਣੀਆਂ ਜਿਨ੍ਹਾਂ ਨੂੰ ਕਿ ਸਾਰੀ ਗੱਲਾਂ ਦਾ ਪਤਾ ਹੁੰਦਾ, ਤੇ ਫਿਰ ਸਾਨੂੰ ਲੱਗਾ ਕਿ ਬਹੁਤ ਹੀ ਮਾੜਾ ਹੋ ਰਿਹਾ ਹੈ। ਲੇਕਿਨ ਇੱਕ ਆਸ ਵੀ ਬੱਝੀ ਹੈ ਕਿ ਉਹਨਾਂ ਨੇ ਜਿਹੜੀ ਕਿਹਾ ਹੈ ਕਿ ਸਾਰੇ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਆਪਾਂ ਸੁਧਾਰ ਕਰੀਏ, ਕਿਉਂਕਿ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ। ਲੇਕਿਨ ਜਿਹੜੀਆਂ ਗੱਲਾਂ ਕੀਤੀਆਂ ਕਿ ਜ਼ਮੀਨਾਂ ਵੇਚੀਆਂ ਜਾਂਦੀਆਂ ਨੇ, ਆਪਣੇ ਲੋਕਾਂ ਨੂੰ ਫਾਇਦਾ ਦਿੱਤਾ ਜਾਂਦਾ ਹੈ, ਠੇਕੇ ਜਿਹੜੇ ਨੇ ਆਪਣੇ ਬੰਦਿਆਂ ਨੂੰ ਦੇ ਕੇ ਤੇ ਉਹ ਅਗਾਂਹ ਹੋਰ ਮਹਿੰਗੇ ਠੇਕੇ ਦਿੰਦੇ ਨੇ, ਜਿਵੇਂ ਰੋਟੀਆਂ ਜਿਹੜੀਆਂ ਹੁੰਦੀਆਂ ਨੇ ਲੰਗਰ ਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਇਹ ਵੇਚਦੇ ਨੇ, ਕਿਸ ਤਰ੍ਹਾਂ ਜੇ ਤੁਸੀਂ ਇੱਕ ਆਪਣੇ ਵਾਸਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਸ਼ਰਧਾਲੂ ਹਾਂ ਔਰ ਮੇਰਾ ਮੇਰੇ ਹਿੱਸੇ ਦਾ ਪਾਠ ਹੋਣਾ ਚਾਹੀਦਾ ਉੱਥੇ, ਤੇ ਉਹਦੇ ਵਾਸਤੇ ਵੀ ਤੁਹਾਨੂੰ ਪੰਜ ਪੰਜ ਲੱਖ ਦੀ ਰਿਸ਼ਵਤ ਦੇਣੀ ਪੈਂਦੀ ਹੈ। ਉਹ ਸਾਰੀਆਂ ਗੱਲਾਂ ਉਹਨਾਂ ਨੇ ਅੱਜ ਕੀਤੀਆਂ ਨੇ, ਜਿਵੇਂ ਟਰਾਂਸਫਰਸ ਹੁੰਦੀਆਂ ਨੇ, ਜਿਵੇਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵਾਸਤੇ ਵੀ ਇਹ ਕਹੀ ਗਈ ਗੱਲ ਕਿ ਉਹਨਾਂ ਨੂੰ ਕਿਹਾ ਗਿਆ ਕਿਸੇ ਮੁਲਾਜ਼ਮ ਵੱਲੋਂ ਕਿ ਤੁਸੀਂ ਪੰਜ ਲੱਖ ਰੁਪਏ ਦਿਓ ਤੇ ਤੁਹਾਨੂੰ ਅਸੀਂ ਵਾਪਸ ਅੰਮ੍ਰਿਤਸਰ ਲੈ ਆਉਂਦੇ ਹਾਂ। ਸੋ ਇਹ ਬਹੁਤ ਦੁੱਖ ਵਾਲੀਆਂ ਗੱਲਾਂ ਨੇ, ਬਹੁਤ ਦਿਲ ਨੂੰ ਦਹਿਲਾਉਣ ਵਾਲੀਆਂ ਗੱਲਾਂ ਨੇ। ਹੋਰ ਵੀ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ, ਜਿਹੜੇ ਮਹਾਰਾਜ ਦੇ ਸਰੂਪ ਨੇ ਜਿਹੜੇ ਤਿੰਨ ਸੌ ਅਠਾਈ, ਉਹਨਾਂ ਬਾਰੇ ਗੱਲ ਕੀਤੀ ਹੈ, ਜਾਂ ਜਿਹੜੇ ਕੋਈ ਹੱਥ ਲਿਖਤ ਸਰੂਪ ਸੀਗੇ ਜਾਂ ਉਹ ਸਰੂਪ ਜਿਨ੍ਹਾਂ ਜਿਨ੍ਹਾਂ ਜਿਹੜੇ ਉਸ ਵਕਤ ਸੀਗੇ ਨਨਕਾਣਾ ਸਾਹਿਬ, ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਲੱਗਾ ਸੀਗਾ, ਸੋ ਉਹ ਵੀ ਜਿਹੜੇ ਅੱਜ ਕੱਲ੍ਹ ਸਾਨੂੰ ਦਰਸ਼ਨ ਨਹੀਂ ਕਰਾਏ ਜਾ ਰਹੇ ਸੰਗਤ ਨੂੰ, ਕਿੱਥੇ ਨੇ, ਦਿਲ 'ਚ ਬਹੁਤ ਸਵਾਲ ਚੁੱਕਦੇ ਨੇ। ਸੋ ਮੈਂ ਇਹ ਇਸ ਗੱਲ ਦੀ ਬਹੁਤ ਸਖਤ ਨਿੰਦਾ ਕਰਦਾ ਔਰ ਮੈਂ ਆਸ ਕਰਦਾ ਕਿ ਇਹ ਸਭ ਜਿਹੜੇ ਇਹ ਸੁਧਾਰ ਆਪਾਂ ਅਕਾਲੀ ਦਲ 'ਚ ਔਰ ਐਸ ਜੀ ਪੀ ਸੀ ਸਭ ਸਿੱਖ ਮਿਲ ਕੇ ਕਰ ਸਕਾਂਗੇ।